ਹੈਲੋ ਗਾਇਸ, ਸਾਡਾ ਅੱਜ ਦਾ ਵਲੌਗ ਨਾਲ ਬਲਜੀਤ ਸਿੰਘ।
ਠੀਕ ਹੈ ਜੀ।
ਰੱਤੇ ਵਾਲੇ ਤੋਂ ਹਰਪ੍ਰੀਤ ਵੀ ਪਹੁੰਚਾ ਆ, ਦੇਖੋ ਮੜਾ।
ਮਾਰ ਮਾਰੀ ਉਹਦੇ ਫਿਰ ਹੈ ਰੱਤੇ ਵਾਲਾ ਮਾਰ ਮਾਰੀ ਸਾਡੇ ਗਵਾਂਢੀ
ਹਰਪ੍ਰੀਤ ਸਿੰਘ ਵੀ ਆਏ ਹੋਏ ਆ ਤੇ ਅਸੀਂ ਬਾਈ ਦੀ ਗੱਡੀ ਤਿਆਰ ਕਰਵਾਉਣ ਆਏ ਆ। ਬਾਈ ਦੀ ਗੱਡੀ ਦਾ ਕੈਂਪ ਕਰਵਾਉਣਾ ਹੈਗਾ, ਇਸ ਕਾਰਨ ਹੁਣ ਅਸੀਂ ਇੱਕ ਲਾਈਵ ਲਪਾਉਣੇ ਗੱਡੀ ਦੇ, ਲਾਈਵ ਗੱਡੀ ਦੇ ਪਹੁੰਚ ਜਾਣਾ ਫਿਰੋਜ਼ਪੁਰ। ਠੀਕ ਹੈ ਜੀ। ਆ ਬਾਈ ਨੇ ਗੱਡੀ ਕਰਾਈ ਸੀ ਤਿਆਰ ਹੋਣਾ ਇਸ ਟਾਈਮ। ਅਸੀਂ ਗੁਰੂ ਸਾਹਿਬ ਪਹੁੰਚੇ ਹੋਏ ਆ ਤੇ ਬਾਈ ਦੀ ਗੱਡੀ ਬਹੁਤ ਵਧੀਆ, ਇੰਟਰ ਕੰਡੀਸ਼ਨ ਬਹੁਤ ਘੈਂਟ ਹੈ। ਇਹ ਸੇਲ ਕਰਨੀ ਗੱਡੀ ਇਹਦੀ, ਇਹ ਗੱਡੀ ਦੀ
ਜਮਾਂ ਸਸਤੇ ਸਸਤੇ ਰੇਟ ਤੇ ਦੇ ਦਿਆਂਗੇ ਜਮਾਂ ਗੱਡੀ, ਤੁਸੀਂ ਸੋਚ ਨਹੀਂ ਸਕਦੇ ਕੀ ਰੇਟ ਤੇ ਕੀ ਦੇ ਦਾਂਗੇ, 3 ਲੱਖ ਦੀ ਦੇ ਦਿਆਂਗੇ ਸਿਰਫ।
ਇਹ ਸੱਚੀ ਕਹਿ ਰਹੇ ਆ ਤੁਸੀਂ ਸਸਤੇ ਰੇਟ ਤੇ ਦੇ ਦਾਂਗੇ? ਸੱਚੀ 3 ਲੱਖ ਦੀ ਦੇ ਦਾਂਗੇ ਤੁਸੀਂ?
ਸਿਰਫ 3 ਲੱਖ ਦੀ ਦੇ ਦਿਆਂਗੇ।
ਆਓ ਜੀ ਆਓ, ਮੇਲਾ ਲੁੱਟ ਲਓ ਮੁੰਡਿਓ, ਮੇਲਾ ਲੁੱਟ ਲਓ। ਸਵਿਫਟ ਗੱਡੀ ਸਿਰਫ 3 ਲੱਖ ਰੁਪਏ ਦੀ, ਲਾਈਵ ਨਵੇਂ ਚੜਵਾਉਣੇ ਆ। ਗੱਡੀ ਓਕੇ ਆ, ਸਾਰਾ ਸਪੈਕਸ਼ਨਾਂ ਦਾ ਕੰਮ ਹੋਇਆ ਹੋਇਆ ਜੀ, ਸਪੈਕਸ਼ਨ ਵੀ ਓਕੇ ਆ, ਬੈਟਰੀ ਵੀ ਘੈਂਟ ਆ।
ਲਾਈਵ ਕਰਾ ਕੇ ਦੇਵਾਂਗੇ। ਇੱਧਰ ਇੱਧਰ ਮੈਂ ਦੱਸਦਾ, HD fog ਲੈਂਪਾਂ ਪਵਾ ਕੇ ਦੇਵਾਂਗੇ, ਥੱਲੜੇ ਲੈਂਪ ਪਵਾ ਕੇ ਦੇਵਾਂਗੇ।
ਇਹ ਵੀਰ ਜੀ ਤੁਸੀਂ ਸੱਚੀ ਕਹਿ ਰਹੇ ਹੋ?
ਬੇਸ ਇਹ ਸੱਚੀ। ਇਹਦੇ ਵਿੱਚ ਤੁਹਾਨੂੰ ਆਪਾਂ ਦੇਵਾਂਗੇ, ਰੱਬ ਕਰੇ ਭਲਾ, ਆਪਣਾ ਜਿਹੜਾ ਸਾਊਂਡ ਸਿਸਟਮ ਆ ਕੰਪਲੀਟ ਦੇਵਾਂਗੇ। A to Z ਕੰਮ ਤੇ
ਵੀਰੇ ਸਾਊਂਡ ਸਿਸਟਮ ਵਾਲੀ ਦੁਕਾਨ ਤੇ ਖੜੇ ਹੋਏ ਆ, ਸਾਊਂਡ ਸਿਸਟਮ ਕਰਵਾ ਕੇ ਤੁਹਾਨੂੰ ਓਕੇ ਕਰਾ ਕੇ ਦੇ ਦਾਂਗੇ। ਆਇਓ ਮਿੱਤਰੋ, ਮੇਲਾ ਲੁੱਟ ਲਓ,
ਗੱਡੀ ਲਾ ਜਮਾ ਸਸਤੇ ਰੇਟ ਤੇ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ 3 ਲੱਖ ਰੁਪਏ 'ਚ ਸਿਰਫ।
ਤੇਨਾਂ ਲੁੱਟ ਲਓ। ਮੇਲਾ ਕਾਰ ਬਾਜ਼ਾਰ ਗੁਰੂ ਸਾਹਿਬ 13 13 ਵਾਲਿਆਂ ਦੇ, ਪਹੁੰਚੋ ਜਲਦੀ ਜਲਦੀ। ਦੋ ਕਰੇਟਾ ਗੱਡੀਆਂ ਹੋਲਸੇਲ ਤੇ ਖੜੀਆਂ ਹੋਈਆਂ, ਸਿਰਫ 7 ਲੱਖ ਰੁਪਏ ਮੰਗ ਆ ਮੁੰਡੇ ਦੀ। ਤੇ ਇਹਦੇ ਲਾਈਵ ਆ ਤਾਰਾਂ ਦਾ ਕੰਮ ਕਰਵਾ ਰਹੇ ਆ ਹੁਣ ਅਸੀਂ। ਹੁਣ ਸਿਰਫ ਫਿਰੋਜ਼ਪੁਰ ਚੱਲੇ ਆ। ਸੰਧੂ ਸਾਹਿਬ ਦੀ ਗੱਡੀ ਆ ਬਾਈ ਦੀ ਤੇ ਉਹ ਹਰਪ੍ਰੀਤ ਖੜੇ ਹੋਏ ਆ ਸਾਹਮਣੇ। ਹਾਂਜੀ।